ਬਾਥਰੂਮ ਕ੍ਰਾਂਤੀ ਦੀ ਅਪਾਰ ਸਫਲਤਾ ਤੋਂ ਬਾਅਦ ਮਾਨ ਸਰਕਾਰ ਹੁਣ ਟਰਾਂਸਫਾਰਮਾਂ ਦੇ ਉਦਘਾਟਨ ਦੀ ਕ੍ਰਾਂਤੀ ਲੈ ਕੇ ਆਈ ਹੈ। ਬਾਥਰੂਮਾਂ ਦੇ ਉਦਘਾਟਨ ਐਮਐਲਏ ਦੇ ਵੱਲੋਂ ਕਰਨਾ, ਇਹ ਵੀ ਜਿਹੜਾ ਹੈਗਾ ਆ ਉਹ ਸੱਚ ਹੋਇਆ ਸੀ ਇਹਨਾਂ ਦੀ ਸਰਕਾਰ ਦੇ ਵਿੱਚ, ਮਾਨ ਸਰਕਾਰ ਦੇ ਵਿੱਚ। ਤੇ ਟਰਾਂਸਫਾਰਮਰਾਂ ਦੇ ਉਦਘਾਟਨ ਹੋਣ, ਉਹ ਵੀ ਇਹਨਾਂ ਦੀ ਸਰਕਾਰ ਦੇ ਵਿੱਚ ਐਮਐਲਏ ਦੇ ਵੱਲੋਂ ਕੀਤੇ ਜਾਣ, ਕਿਉਂਕਿ ਇਹ ਚੀਜ਼ਾਂ ਅੱਜ ਤੱਕ ਨਹੀਂ ਸੁਣੀਆਂ ਸੀ। ਤੇ ਭਾਈ ਫਿਰ ਇਹ ਆਪਦੇ ਕਹਿਣੀ ਤੇ ਕਥਨੀ ਦੇ ਪੱਕੇ ਆ। ਇਹਨੇ ਕਿਹਾ ਤਾਂ ਸੀ ਕਿ ਸਾਡੀ ਬਦਲਾਅ ਦੀ ਸਰਕਾਰ ਆ, ਜਿਹੜਾ ਪਿਛਲੇ ਸੱਤਰਾਂ ਪਝੱਤਰਾਂ ਸਾਲਾਂ ਦੇ ਵਿੱਚ ਨਹੀਂ ਹੋਇਆ ਉਹ ਸਾਡੀ ਸਰਕਾਰ ਦੇ ਵਿੱਚ ਹੋਊਗਾ। ਹੋਊਗਾ ਤਾਂ ਹੋ ਤਾਂ ਰਿਹਾ। ਫਿਰ ਇਦੋਂ ਪਹਿਲਾਂ ਕਦੇ ਬਾਥਰੂਮਾਂ ਦੇ ਉਦਘਾਟਨ ਕਰਦੇ ਤੁਸੀਂ ਐਮਐਲਏ ਵਿਧਾਇਕ ਵੇਖੇ ਸੀ? ਨਹੀਂ ਵੇਖੇ ਸੀ, ਪਰ ਇਹਨਾਂ ਨੇ ਉਹ ਵੀ ਵਿਖਾਤੇ। ਇਦੋਂ ਪਹਿਲਾਂ ਕਿਤੇ ਤੁਸੀਂ ਟਰਾਂਸਫਾਰਮਰਾਂ ਦੇ ਉਦਘਾਟਨ ਕਰਦੇ ਐਮਐਲਏ ਵਿਧਾਇਕ ਕੋਈ ਚੇਅਰਮੈਨ ਵੇਖੇ ਸੀ? ਨਹੀਂ ਵੇਖੇ, ਉਹ ਇਹਨਾਂ ਨੇ ਵਿਖਾਤੇ। ਹੁਣ ਇਦੋਂ ਬਾਅਦ ਪਤਾ ਨਹੀਂ ਕੀ ਕੀ ਕੁਝ ਹੋਰ ਇਹਨਾਂ ਨੇ ਜਿਹੜਾ ਹੈਗਾ ਵਿਖਾਉਣਾ। ਤੇ ਇਹਨਾਂ ਦੀ ਸਰਕਾਰ ਦੇ ਵਿੱਚ ਜੇ ਕੋਈ ਕਵੇ ਨਾ ਕਿ ਕਿਸੇ ਵਿਧਾਇਕ ਨੇ ਆਹ ਚੀਜ਼ ਦਾ ਉਦਘਾਟਨ ਕਰਤਾ, ਕਿਸੇ ਛੋਟੀ ਤੋਂ ਛੋਟੀ ਚੀਜ਼ ਦਾ ਉਦਘਾਟਨ ਕਰਤਾ, ਤਾਂ ਗੱਪ ਨਾ ਮੰਨਿਆ ਕਰੋ, ਸੱਚ ਹੀ ਮੰਨ ਲਿਆ ਕਰੋ, ਕਿਉਂਕਿ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਦੀ ਸਰਕਾਰ ਦੇ ਵਿੱਚ ਜਿਹੜਾ ਹੈਗਾ ਉਹ ਕੁਝ ਵੀ ਮੁਮਕਿਨ ਆ। ਹੁਣ ਇਹ ਪ੍ਰੋਜੈਕਟ ਨੂੰ ਨਾਮ ਰੌਸ਼ਨ ਪੰਜਾਬ ਦਾ ਦਿੱਤਾ ਹੋਇਆ, ਨਾਮ ਰੌਸ਼ਨ ਪੰਜਾਬ ਦਾ ਨਾਮ ਜਿਹੜਾ ਉਹ ਦਿੱਤਾ ਗਿਆ, ਤੇ ਤਕਰੀਬਨ ਪੰਜ ਹਜ਼ਾਰ ਕਰੋੜ ਦੀ ਗੱਲ ਕਰਦੇ ਆ ਕਿ ਹਜ਼ਾਰਾਂ ਕਰੋੜਾਂ ਰੁਪਈਆ ਜਿਹੜਾ ਹੈਗਾ ਉਹ ਇਸ ਤੇ ਲਾਉਣਾ ਕਿ ਪੰਜਾਬ ਨੂੰ ਭਾਈ ਇੱਕ ਮਿੰਟ ਵੀ ਪੰਜਾਬ ਦੇ ਵਿੱਚ ਬਿਜਲੀ ਦਾ ਕੱਟ ਨਹੀਂ ਲੱਗੂਗਾ, ਚੌਵੀ ਘੰਟੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਉਹ ਬਿਜਲੀ ਆਇਆ ਕਰੂ। ਤੇ ਕਹਿੰਦੇ ਨੇ ਕਿ ਦੇਸ਼ ਦਾ ਪਹਿਲਾ ਸੂਬਾ ਪੰਜਾਬ ਉਹ ਬਣੂਗਾ। ਭਾਈ ਦਿੱਲੀ ਦੇ ਵਿੱਚ ਤੁਹਾਡੀ ਸਰਕਾਰ ਰਹਿ ਗਈ, ਦਿੱਲੀ ਦੇ ਵਿੱਚ ਤੁਸੀਂ ਰਾਜ ਕਰ ਲਿਆ, ਦਿੱਲੀ ਦੇ ਵਿੱਚ ਤੁਸੀਂ ਸੱਤਾ ਭੋਗ ਲਈ, ਤੇ ਫਿਰ ਜੇਕਰ ਤੁਸੀਂ ਰੌਸ਼ਨ ਪੰਜਾਬ ਪੰਜਾਬ ਦੇ ਵਿੱਚ ਪ੍ਰੋਜੈਕਟ ਲਿਆਉਣਾ ਸੀ ਤੇ ਫਿਰ ਰੌਸ਼ਨ ਦਿੱਲੀ ਤੁਸੀਂ ਕਿਉਂ ਨਹੀਂ ਲਿਆਂਦਾ? ਉਹ ਤਾਂ ਤੁਹਾਡੀ ਜਨਮ ਭੂਮੀ ਆ, ਉੱਥੋਂ ਤਾਂ ਤੁਸੀਂ ਜੰਮੇ ਹੋ। ਪੰਜਾਬ ਦੇ ਵਿੱਚ ਵੀ ਇਹ ਕਹਿੰਦੇ ਸੀ ਕਿ Delhi model, Delhi model, Delhi model. ਤੇ ਭਾਈ ਜੇ ਐਡਾ ਹੀ ਕਾਮਯਾਬ ਤੁਹਾਡਾ ਕੋਈ ਰੌਸ਼ਨ ਜਿਹੜਾ ਹੈਗਾ ਆਹ ਪ੍ਰੋਜੈਕਟ ਜਿਹੜਾ ਤੁਸੀਂ ਲੈ ਰਹੇ ਹੋ, ਜਿਹਦੇ ਮਗਰ ਰੌਸ਼ਨ ਤੋਂ ਬਾਅਦ ਪੰਜਾਬ ਲਾ ਰਹੇ ਹੋ, ਤਾਂ ਕੀ ਪੰਜ ਦਿੱਲੀ ਦੇ ਵਿੱਚ ਇਹ ਪ੍ਰੋਜੈਕਟ ਇਦੋਂ ਪਹਿਲਾਂ ਨਹੀਂ ਆਇਆ? ਤੇ ਦਿੱਲੀ ਦੇ ਵਿੱਚ ਕੀ ਤੁਸੀਂ ਦਿੱਲੀ ਨੂੰ ਹੁਣ ਤੱਕ ਆਪਦੀ ਸੱਤਾ ਦੇ ਵਿੱਚ ਚੌਵੀ ਘੰਟੇ ਬਿਜਲੀ ਦੇਣ ਵਾਲਾ ਜਿਹੜਾ ਸੂਬਾ ਉਹ ਨਹੀਂ ਬਣਾ ਸਕੇ? ਨਹੀਂ ਬਣਾ ਸਕੇ ਤਾਂ ਫਿਰ ਕੀ ਮੰਨੀਏ? ਇਹ ਵੀ ਤੁਹਾਡੀ ਨਲਾਇਕੀ, ਤੁਹਾਡੀ ਨਾਕਾਮੀ ਇਹ ਮੰਨੀਏ, ਕੀ ਮੰਨਿਆ ਜਾਵੇ? ਫਿਰ ਇੱਕ ਪਾਸੇ ਕਹਿੰਦੇ ਨੇ ਕਿ ਹਜ਼ਾਰਾਂ ਕਰੋੜਾਂ ਕਰੋੜਾਂ ਰੁਪਈਆ ਅਸੀਂ ਖਰਚ ਕਰਾਂਗੇ, ਤੇ ਦੂਸਰੇ ਪਾਸੇ ਹੱਥ ਅੱਡ ਰਹੇ ਨੇ ਕਿਸ ਚੀਜ਼ ਦੇ ਲਈ ਕਿ ਭਾਈ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਪੰਜਾਬ ਦੇ ਲੋਕਾਂ ਨੂੰ ਪੰਜਾਬ ਨੇ ਪੰਜਾਬ ਨੂੰ ਦੁਬਾਰਾ ਪੈਰਾਂ ਸਿਰ ਕਰਨਾ, ਉਹਦੇ ਲਈ ਲੋਕਾਂ ਤੋਂ ਪੈਸੇ ਮੰਗੇ ਜਾ ਰਹੇ ਨੇ, ਝੋਲੀਆਂ ਅੱਡੀਆਂ ਜਾ ਰਹੀਆਂ ਨੇ ਕਿ ਭਾਈ ਪੰਜਾਬ ਨੂੰ ਜਿਹੜਾ ਹੈਗਾ ਦੁਬਾਰਾ ਪੈਰਾਂ ਦੁਬਾਰਾ ਜਿਹੜਾ ਹੈਗਾ ਉਹ ਪੈਰਾਂ ਸਿਰ ਕਰੋ। ਹੁਣ ਇਹਨਾਂ ਦੇ ਖੁਦ ਦੇ ਬੋਲ ਯਾਦ ਕਰਵਾ ਦੇਵਾਂ ਮੁੱਖ ਮੰਤਰੀ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਦੇ, ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ ਕੰਮ ਕੀਤੇ ਨੇ ਤਾਂ ਉਸ ਤੋਂ ਬਾਅਦ ਅਗਲੀ ਵਾਰ ਸਾਨੂੰ ਤੁਸੀਂ ਵੋਟਾਂ ਪਾ ਦਿਓ। ਭਾਵ ਕੰਮ ਕਰਨ ਤੋਂ ਬਾਅਦ ਉਸ ਤੋਂ ਬਾਅਦ ਲੋਕਾਂ ਨੂੰ ਕਹਿੰਦੇ ਸੀ ਕਿ ਜੇਕਰ ਅਸੀਂ ਕੰਮ ਕੀਤੇ ਨੇ ਤਾਂ ਉਸ ਤੋਂ ਬਾਅਦ ਭਾਈ ਤੁਸੀਂ ਸਾਨੂੰ ਜਿਹੜਾ ਹੈਗਾ ਉਹ ਵੋਟਾਂ ਪਾਓ। ਹੁਣ ਪੰਜਾਬ ਚੌਵੀ ਘੰਟੇ ਬਿਜਲੀ ਵਾਲਾ ਸੂਬਾ ਬਣਦਾ ਜਾਂ ਨਹੀਂ ਬਣਦਾ ਇਹ ਤਾਂ ਨਹੀਂ ਪਤਾ, ਪਰ ਇੰਨਾ ਜ਼ਰੂਰ ਪਤਾ ਕਿ ਇਸ ਸ਼ਗੂਫੇ ਦੇ ਉੱਪਰ, ਇਸ ਪ੍ਰਚਾਰ ਦੇ ਉੱਪਰ ਚੌਵੀ ਘੰਟੇ ਬਿਜਲੀ ਵਾਲਾ ਸੂਬਾ ਪੰਜਾਬ ਬਣਾਉਣ ਦੇ ਲਈ, ਰੌਸ਼ਨ ਪੰਜਾਬ ਦੇ ਪ੍ਰਚਾਰ ਦੇ ਲਈ ਪਤਾ ਨਹੀਂ ਕਿੰਨੇ ਕਰੋੜਾਂ ਰੁਪਇਆ ਤੁਸੀਂ ਇਹਦੀ ਇਸ਼ਤਿਹਾਰਬਾਜ਼ੀ ਦੇ ਉੱਪਰ ਖਰਚ ਕਰ ਦਿੱਤਾ ਆ। ਪਤਾ ਨਹੀਂ ਕਿੰਨੇ ਕਰੋੜਾਂ ਰੁਪਇਆ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਜਿਹੜਾ ਹੈਗਾ ਤੁਹਾਡੇ ਇਸ ਪ੍ਰੋਜੈਕਟ ਨੂੰ ਜਿਹੜਾ ਹੈਗਾ ਉਹ ਇਸ਼ਤਿਹਾਰ ਕਰਨ ਤੇ, ਇਸ ਇਸ ਪ੍ਰੋਜੈਕਟ ਨੂੰ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਲਿਆਉਣ ਤੇ ਜਿਹੜਾ ਲੱਗ ਗਿਆ। ਉਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਕਿ ਭਾਈ ਪੰਜਾਬ ਪਹਿਲਾ ਸੂਬਾ ਬਣਦਾ ਚੌਵੀ ਘੰਟੇ ਬਿਜਲੀ ਦੇਣ ਵਾਲਾ ਜਾਂ ਨਹੀਂ ਬਣਦਾ। ਤਾਂ ਭਾਈ ਐਸੀਆਂ ਐਸੀਆਂ ਚੀਜ਼ਾਂ ਇਹਨਾਂ ਦੇ ਰਾਜ ਦੇ ਵਿੱਚ ਪੋਸੀਬਲ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਹੋਰ ਦੇਖੋ ਇੱਕ ਕਰਦੇ ਕਿਸ ਤਰ੍ਹਾਂ ਦੇ ਨਾਲ ਉਦਘਾਟਨ ਨੇ। ਇੱਕ ਟਰਾਂਸਫਾਰਮ ਲੱਗਿਆ ਹੁੰਦਾ, ਟਰਾਂਸਫਾਰਮ ਤੇ ਰੀਬਨ ਜਾਂ ਪਾਇਆ ਪਾਲਿਆ ਜਾਂਦਾ ਹੈਗਾ, ਵਿਧਾਇਕ ਸਾਹਿਬ ਖੜ੍ਹਦੇ ਨੇ ਨਾਲ, ਪੰਜ ਚਾਰ ਹੋਰ ਖੜ੍ਹਦੇ ਨੇ, ਤੇ ਉੱਥੇ ਜਾ ਕੇ ਰੀਬਨ ਜਿਹੜਾ ਹੈਗਾ ਵਿਧਾਇਕਾਂ ਦੇ ਵੱਲੋਂ ਖੁਦ ਦੇ ਵੱਲੋਂ ਜਿਹੜਾ ਹੈਗਾ ਉਹ ਰੀਬਨ ਕੱਟ ਦਿੱਤਾ ਜਾਂਦਾ। ਆਹ ਕੁਛ ਇਹਨਾਂ ਦੀ ਸਰਕਾਰ ਦੇ ਵਿੱਚ ਹੋ ਰਿਹਾ। ਇਸ ਤੋਂ ਪਹਿਲਾਂ ਵੀ ਕ੍ਰਾਂਤੀਆਂ ਬਹੁਤ ਆਈਆਂ। ਸਿੱਖਿਆ ਕ੍ਰਾਂਤੀ ਦੀ ਜੇ ਗੱਲ ਕਰੀਏ, ਨਹੀਂ ਸਰਕਾਰ ਦੇ ਵਿੱਚ ਆਈ ਜਿਹੜੀ ਮੂਧੇ ਮੂੰਹ ਡਿੱਗੀ। ਬਾਥਰੂਮ ਕ੍ਰਾਂਤੀ ਨਹੀਂ ਸਰਕਾਰ ਦੇ ਵਿੱਚ ਆਈ ਜਿਹੜੀ ਮੂਧੇ ਮੂੰਹ ਡਿੱਗੀ, ਤੇ ਹੁਣ ਆਹ ਟਰਾਂਸਫਾਰਮ ਕ੍ਰਾਂਤੀ ਨਹੀਂ ਸਰਕਾਰ ਦੇ ਵਿੱਚ ਆਈ ਆ। ਹਾਲਾਂਕਿ ਇਹ ਕੈਸੀ ਜਾਂਦੀ ਆ, ਕੈਸੀ ਨਹੀਂ ਜਾਂਦੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਨਾਲੇ ਇੱਕ ਗੱਲ ਹੋਰ ਵੀ ਹੈ ਨਾ, ਸ਼ਾਇਦ ਵਿਧਾਇਕ ਵਿਧਾਇਕਾਂ ਨੂੰ ਹੁਣ ਆਪਦੇ ਹਲਕਿਆਂ ਦੇ ਵਿੱਚ ਉਹਨਾਂ ਨੂੰ ਕੋਈ ਕੰਮਕਾਜ ਨਹੀਂ ਆ। ਵਿਧਾਇਕਾਂ ਨੇ ਆਪਦੇ ਹਲਕੇ ਰੰਗਲੇ ਬਣਾ ਦਿੱਤੇ ਆ। ਜਿਵੇਂ ਭਗਵੰਤ ਸਿੰਘ ਮਾਨ ਕਹਿੰਦੇ ਨੇ ਨਾ ਕਿ ਭਾਈ ਪੰਜਾਬ ਰੰਗਲਾ ਬਣ ਗਿਆ, ਪੰਜਾਬ ਖੁਸ਼ਹਾਲੀ ਵੱਲ ਵੱਧ ਰਿਹਾ, ਪੰਜਾਬ ਖੁਸ਼ਹਾਲ ਬਣ ਗਿਆ। ਤੇ ਹੁਣ ਵਿਧਾਇਕਾਂ ਨੇ ਸੋਚਿਆ ਕਿ ਭਾਈ ਸਾਡੇ ਹਲਕਿਆਂ ਦੇ ਵਿੱਚ ਨਸ਼ਾ ਨਹੀਂ ਹੈ, ਸਾਡੇ ਹਲਕਿਆਂ ਦੇ ਵਿੱਚ ਕ੍ਰਾਈਮ ਨਹੀਂ ਹੈ, ਸਾਡੇ ਹਲਕਿਆਂ ਦੇ ਵਿੱਚ ਭ੍ਰਿਸ਼ਟਾਚਾਰੀ ਨਹੀਂ ਹੈ, ਸਭ ਕੁਝ ਮੁਕਤ ਅਸੀਂ ਬਣਾਤਾ, ਜੈਸਾ ਲੋਕ ਮੰਗਦੇ ਸੀ ਪੰਜਾਬ ਨੂੰ ਵੈਸਾ ਅਸੀਂ ਬਣਾਤਾ। ਤਾਂ ਫਿਰ ਹੁਣ ਕਿਉਂ ਨਾ ਐਸਾ ਕੁਝ ਕਰਨ ਵੱਲ ਹੋ ਜਾਈਏ, ਹੁਣ ਕ੍ਰਾਂਤੀਆਂ ਲਿਆਂਦੀਆਂ ਜਾਣ ਪੰਜਾਬ ਦੇ ਵਿੱਚ, ਨਵੀਆਂ ਨਵੀਆਂ ਕ੍ਰਾਂਤੀਆਂ ਪੰਜਾਬ ਦੇ ਵਿੱਚ ਲਿਆਂਦੀਆਂ ਜਾਣ। ਹੁਣ ਇਹ ਵੀ ਹੋ ਸਕਦਾ ਨਾ ਕਿ ਇਹ ਕ੍ਰਾਂਤੀ ਪੰਜਾਬ ਦੇ ਵਿੱਚ ਸ਼ੁਰੂ ਕਰਕੇ, ਇਹ ਸ਼ਗੂਫੇਬਾਜ਼ੀ ਪੰਜਾਬ 'ਚ ਸ਼ੁਰੂ ਕਰਕੇ, ਇਸ਼ਤਿਹਾਰਬਾਜ਼ੀ ਪੰਜਾਬ ਦੇ ਵਿੱਚ ਸ਼ੁਰੂ ਕਰਕੇ ਹੋਰਨਾਂ ਸਟੇਟਾਂ ਦੇ ਵਿੱਚ ਜਾ ਕੇ ਉੱਥੋਂ ਵੋਟਾਂ ਮੰਗੀਆਂ ਜਾਣਗੀਆਂ। ਵੋਟਾਂ ਕਿਸ ਦੇ ਨਾਮ ਤੇ? ਵੋਟਾਂ ਇਹਨਾਂ ਕ੍ਰਾਂਤੀਆਂ ਦੇ ਨਾਂ ਤੇ, ਜਿਹੜੀ ਬਾਥਰੂਮ ਕ੍ਰਾਂਤੀ ਆਈ, ਜਿਹੜੀ ਸਿੱਖਿਆ ਕ੍ਰਾਂਤੀ ਆਈ, ਤੇ ਜਿਹੜੀ ਆ ਹੁਣ ਟਰਾਂਸਫਾਰਮ ਕ੍ਰਾਂ ਟਰਾਂਸਫਾਰਮਰ ਕ੍ਰਾਂਤੀ ਜਿਹੜੀ ਹੈਗੀ ਆ ਉਹ ਇਹਨਾਂ ਦੇ ਵੱਲੋਂ ਲਿਆਈ ਗਈ ਆ। ਵਿਧਾਇਕ ਜਿਹੜੇ ਹੈਗੇ ਨੇ ਉਹ ਰੀਬਨ ਕੱਟਦੇ ਜਿਹੜੇ ਹੈਗੇ ਆ ਉਹ ਦਿਖਾਈ ਦੇ ਰਹੇ ਨੇ। ਤੁਸੀਂ ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।